ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਧੰਨਵਾਦ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਉਂ ਦੀ ਮੈਂ ਸ਼ਹੀਦਾਂ ਸਾਹਿਬ ਆਉਂਦੀ ਆ, ਦੁੱਖ ਦਲਿੱਦਰ ਸਾਰੇ ਮੇਰੇ ਵਾਹਿਗੁਰੂ ਨੇ ਬਹੁਤ ਤੰਦਰੁਸਤ, ਠੀਕ, ਦਵਾਈਆਂ ਦਾਰੂ ਸਭ ਛੁੱਟ ਗਏ ਆ। ਵਾਹਿਗੁਰੂ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਸ਼ਾਂਤੀ। ਵਾਹਿਗੁਰੂ ਜੋ ਮਨ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ, ਜੋ ਦਿਲ ਮੰਗੋ, ਜੋ ਦਿਲ ਮੰਗੇ ਸਤ ਠਾਕੁਰ ਸੇ ਆਪਣੇ ਸੋਈ ਸੋਈ ਦੇਵੇ। ਨਾਨਕ ਦਾਸ ਤੇ ਮੁਖ ਹੋਏ ਹੋਏ। ਮਹਾਰਾਜ ਦੀ ਇੰਨੀ ਕਿਰਪਾ ਵਾ, ਇੰਨੀ ਸਤਿਗੁਰੂ ਬਾਬਾ ਦੀਪ ਸਿੰਘ ਦੀ ਕਿਰਪਾ ਵਾ, ਇੰਨਾ ਸਰੀਰ ਨੂੰ ਤੰਦਰੁਸਤ ਦਿੱਤੀ ਆ। ਸ਼ੁਕਰ ਆ, ਸ਼ੁਕਰ ਕਰਨੇ ਮਾਲਕ ਦਾ, ਸ਼ੁਕਰ ਕਰਨਾ ਕਰਨੇ। ਦਵਾਈਆਂ ਦਾਰੂ ਮਾਲਕ ਨੇ ਸਭ ਛੁਡਾ ਤੇ। ਮੈਂ ਦਵਾਈਆਂ ਖਾਂਦੀ, ਬਹੁਤ ਜ਼ਿਆਦਾ ਹੀ ਦਵਾਈਆਂ ਖਾਂਦੀ ਸੀ। ਲੱਤਾਂ ਤੇ ਗੱਡੇ ਦਰਦਾਂ, ਸਰੀਰ 'ਚ ਤਾਂ ਹੀ ਇੰਨੀਆਂ ਦਰਦਾਂ ਹੁੰਦੀਆਂ ਸੀ। ਜਿਉਂ ਦੀ ਮਾਂ ਮਹਾਰਾਜ ਦਾ ਲੜ ਫੜਿਆ ਜੇ, ਤੰਦਰੁਸਤ ਸਰੀਰ ਨੂੰ ਬਿਲਕੁਲ ਸਹੀ ਸਲਾਮਤ, ਲੱਤਾਂ ਗੋਡੇ ਦਰਦਾਂ, ਦਵਾਈ ਦਵਾਈਆਂ ਸਭ ਛੁੱਟ ਗਈਆਂ। ਵਾਹਿਗੁਰੂ ਖਾਲਸਾ।
ਕੀ ਹੋਇਆ ਸੀ? ਕਿੰਨਾ ਕੀ ਤੁਹਾਡੇ ਨਾਲ ਕੀ ਹੋਇਆ ਸੀ? ਕਿੰਨਾ ਸਮਾਂ ਤੁਸੀਂ ਬਿਮਾਰ
ਤੇ ਸਰੀਰ ਬਿਲਕੁਲ ਤੁਰਦੇ ਨਹੀਂ ਸੀ, ਬਹੁਤ ਸਰੀਰ ਨੂੰ ਤੇ ਜਿਉਂ ਦੀ ਵਾਹਿਗੁਰੂ ਦਾ ਲੜ ਫੜਿਆ ਵਾ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ?
ਮੈਨੂੰ ਤੇ ਹੋ ਗਏ ਸਾਲ ਕੁ ਛੇ ਮਹੀਨੇ ਸਾਲ।
ਪਹਿਲਾਂ ਕੋਈ ਡਾਕਟਰ ਕੋਲ ਜਾਂਦੇ ਸੀ?
ਹਾਂ, ਦਵਾਈਆਂ ਦਾਰੂ ਬਹੁਤ ਖਾਂਦੀ ਸੀ, ਬਹੁਤ ਦਵਾਈਆਂ ਦਾਰੂ, ਦਵਾਈਆਂ ਇੰਨੀਆਂ ਖਾਂਦੀ ਸੀ ਤੇ ਫਿਰ ਖਾ ਕੇ ਤੁਰਦੀ। ਜਿਉਂ ਦੇ ਮੈਂ ਬਾਬੇ ਬਾਬਾ ਦੀਪ ਸਿੰਘ ਦਾ ਲੜ ਫੜਿਆ, ਦਵਾਈਆਂ ਦਾਰੂ ਮੇਰੇ ਸਾਰੇ ਛੁੱਟ ਗਏ।
ਤੁਸੀਂ ਫਿਰ ਇੱਥੇ ਆਉਣਾ ਕਿਵੇਂ ਸ਼ੁਰੂ ਕੀਤਾ? ਕੀ ਲੱਗਦਾ ਕਿ ਵੀਡੀਓ ਵੇਖੀ ਜਾਂ ਕੋਈ ਸੰਗਤ ਨੇ ਦੱਸਿਆ?
ਨਹੀਂ ਜੀ, ਅਸੀਂ ਵੈਸੇ ਹੀ ਆਉਂਦੇ ਸੀ ਗੁਰਦੁਆਰੇ ਆਉਂਦੇ ਸੀ, ਜੋੜੇ ਘਰ ਸੇਵਾ ਕਰਦੇ ਸੀ, ਲੰਗਰ ਸੇਵਾ ਕਰਦੇ ਸੀ। ਤੇ ਉਦੋਂ ਮੈਂ ਮਨ ਚ ਆਪਣੇ ਕਿਹਾ, ਮਹਾਰਾਜ ਮੈਂ ਤੇਰੇ ਚੁਪਹਿਰੇ ਸੁੱਖੇ ਚੁਪਹਿਰੇ ਦੂੰਗੀ, ਮੇਰੇ ਤੰਦਰੁਸਤ, ਮੇਰੇ ਸਰੀਰ ਨੂੰ ਬਿਲਕੁਲ ਤੰਦਰੁਸਤ।
ਹੁਣ ਇਕੱਲੇ ਹੀ ਆਉਂਦੇ ਹੋ?
ਨਹੀਂ, ਸੰਗਤ ਹੈਗੀ ਨਾਲ, ਚਾਰ ਪੰਜ ਜਾਣੇ ਹੋਰ ਵੀ ਆਉਂਦੇ ਭਰਾੜੀਵਾਲ ਤੋਂ, ਕੀਮਾ ਗੇਟ ਭਰਾੜੀਵਾਲ।
ਸੰਗਤਾਂ ਜਿਹੜੇ ਦੁੱਖ
ਮੈਂ ਕਹਿੰਦੀ ਦੁੱਖ ਇੱਧਰ ਤੰਦਰੁਸਤ ਸਰੀਰ ਆਉਂ, ਬਿਲਕੁਲ ਠੀਕ ਤੰਦਰੁਸਤ ਹੋ ਗਿਆ ਮਹਾਰਾਜ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਬਿਲਕੁਲ।